ਨਮਸਕਾਰ ਆਚਾਰਿਆ ਜੀ, ਤੁਸੀਂ ਸਾਡੀ ਕੋਲਕਾਤਾ ਮਹਾਨਗਰੀ ਵਿੱਚ ਆਏ ਅਤੇ ਸਾਨੂੰ ਇੰਨਾ ਸੋਹਣਾ ਰਸਤਾ ਦਿਖਾਇਆ, ਇਸ ਲਈ ਅਸੀਂ ਸਭ ਬਹੁਤ ਧੰਨਵਾਦੀ ਹਾਂ ਅਤੇ ਆਸ ਕਰਦੇ ਹਾਂ ਕਿ ਅਸੀਂ ਤੁਹਾਨੂੰ ਇਸ ਤਰ੍ਹਾਂ ਹੀ ਵੇਖਦੇ ਰਹੀਏ। ਹੁਣ ਤੁਹਾਨੂੰ ਲਾਈਵ ਵੇਖ ਸਕ ਰਹੇ ਹਾਂ, ਬਹੁਤ ਖੁਸ਼ੀ ਹੋ ਰਹੀ ਹੈ ਸੱਚਮੁੱਚ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਤੁਹਾਡੇ ਸਾਹਮਣੇ ਆ ਸਕਾਂਗੀ, ਪਰ ਕਿਰਪਾ ਕਰਕੇ ਇਹ ਮੈਨੂੰ ਹਮੇਸ਼ਾ ਯਾਦ ਰਹੇਗਾ। ਤੇ ਇੱਕ ਵਿਸ਼ਾ ਸੀ ਜਿਸ ਤੇ ਮੈਂ ਤੁਹਾਡੇ ਕੋਲ ਪ੍ਰਸ਼ਨ ਪੁੱਛਣਾ ਚਾਹੁੰਦੀ ਸੀ, ਪਰ ਕਾਫੀ ਸਮਾਂ ਹੋ ਗਿਆ ਸੀ। ਜਨਮ ਅਤੇ ਪੁਨਰਜਨਮ। ਪੁਨਰਜਨਮ ਉੱਤੇ ਸਾਡੇ ਧਰਮ ਵਿੱਚ ਪੂਰਾ ਵਿਸ਼ਵਾਸ ਹੈ ਕਿ ਅੱਜ ਜੋ ਸਾਡਾ ਇਹ ਜਨਮ ਹੋਇਆ ਹੈ, ਇਸ ਤੋਂ ਬਾਅਦ ਸਾਡਾ ਇੱਕ ਹੋਰ ਜਨਮ ਹੋਵੇਗਾ ਅਤੇ ਮਨੁੱਖਾ ਜਨਮ ਮਿਲਣ ਤੋਂ ਪਹਿਲਾਂ ਅਸੀਂ 84 ਲੱਖ ਜੂਨਾਂ ਵਿੱਚੋਂ ਲੰਘੇ ਹਾਂ।
ਵੇਦਾਂਤ ਕਹਿੰਦਾ ਨਹੀਂ ਹੈ।
ਵੇਦਾਂਤ ਨਹੀਂ ਮੰਨਦਾ। ਇਹੀ ਗੱਲ ਮੈਂ ਜਾਣਨੀ ਚਾਹੁੰਦੀ ਸੀ।
ਪੁਨਰਜਨਮ ਕੁਦਰਤ ਦਾ ਹੁੰਦਾ ਹੈ, ਸਮੂਹਿਕਤਾ ਦਾ ਹੁੰਦਾ ਹੈ, ਪਰ ਵਿਅਕਤੀਗਤ ਤੌਰ ਤੇ ਕਿਸੇ ਇੱਕ ਬੰਦੇ ਦਾ ਪੁਨਰਜਨਮ ਨਹੀਂ ਹੁੰਦਾ।
ਇਹ ਜੋ ਸਾਡੀ ਮਨੁੱਖੀ ਜ਼ਿੰਦਗੀ ਹੈ, ਇਹ ਸਿਰਫ ਇੱਕ ਹੀ ਜ਼ਿੰਦਗੀ ਹੈ।
ਕੁਦਰਤ ਦੇ ਅਣਗਿਣਤ ਜਨਮ ਤੇ ਪੁਨਰਜਨਮ ਹੁੰਦੇ ਰਹਿੰਦੇ ਹਨ।
ਤਾਂ ਕੁਦਰਤ ਦੇ ਵਿੱਚ ਕੀ ਕੁਛ ਆਉਂਦਾ ਹੈ, ਜਿੰਨੇ ਵੀ ਜੀਵ ਜੰਤੂ ਹਨ?
ਮਿੱਟੀ। ਮਿੱਟੀ ਹੀ ਵੱਖ-ਵੱਖ ਰੂਪ, ਵੱਖ-ਵੱਖ ਰੰਗ ਬਣਾਉਂਦੀ ਹੈ। ਮਿੱਟੀ ਦਾ ਮੁੜ ਜਨਮ ਹੁੰਦਾ ਹੈ, ਜੀਵ ਆਤਮਾ ਦਾ ਮੁੜ ਜਨਮ ਨਹੀਂ ਹੁੰਦਾ।
ਜੀਵ ਆਤਮਾ ਦਾ ਨਹੀਂ ਹੁੰਦਾ ਤਾਂ ਮਨੁੱਖ?
ਜੀਵ ਆਤਮਾ ਹੁੰਦੀ ਹੀ ਨਹੀਂ। ਜੀਵ ਆਤਮਾ ਵਰਗਾ ਕੁਝ ਨਹੀਂ ਹੁੰਦਾ। ਸਿਰਫ ਹੰਕਾਰ ਹੁੰਦਾ ਹੈ ਜੋ ਸਰੀਰਕ ਹੁੰਦਾ ਹੈ, ਸਰੀਰ ਦੇ ਨਾਲ ਹੀ ਉੱਠਦਾ ਹੈ ਅਤੇ ਸਰੀਰ ਦੇ ਨਾਲ ਹੀ ਸੜ ਜਾਂਦਾ ਹੈ।
ਉਹੀ ਹੰਕਾਰ ਦਾ ਹੀ ਜਨਮ ਹੋ ਰਿਹਾ।
ਹੰਕਾਰ ਦੀ ਮੌਤ ਹੋ ਰਹੀ ਹੈ, ਪਰ ਪੁਨਰਜਨਮ ਕੁਦਰਤ ਦਾ ਹੁੰਦਾ ਹੈ। ਦੁਬਾਰਾ ਜਨਮ ਬਹੁਤ ਵਧੀਆ ਗੱਲ ਹੈ, ਬਹੁਤ ਸੋਹਣਾ ਸਿਧਾਂਤ ਹੈ, ਪਰ ਅਸੀਂ ਇਹ ਗਲਤ ਸਮਝ ਲਿਆ ਕਿ ਬੰਦੇ ਦਾ ਹੀ ਦੁਬਾਰਾ ਜਨਮ ਹੁੰਦਾ ਹੈ। ਬੰਦੇ ਦਾ ਕੋਈ ਦੁਬਾਰਾ ਜਨਮ ਨਹੀਂ ਹੁੰਦਾ।
ਤਾਂ ਜਿਵੇਂ ਅਸੀਂ ਆਪਣੇ ਜਨਮ ਵਿੱਚ ਬਹੁਤ ਸਾਰੀਆਂ ਅਧੂਰੀ ਚਾਵਾਂ ਰੱਖਦੇ ਹਾਂ,
ਉਹ ਸਾਰੀਆਂ ਸੜ ਜਾਂਦੀਆਂ ਹਨ।
ਉਹ ਉੱਥੇ ਹੀ ਸੜ ਜਾਂਦੀਆਂ ਹਨ, ਉਹ ਦੂਜੇ ਜਨਮ ਵਿੱਚ ਨਹੀਂ ਜਾਂਦੀਆਂ। ਅਸੀਂ ਕਈ ਵਾਰੀ ਵੇਖਿਆ ਹੈ ਕਿ ਛੋਟੇ-ਛੋਟੇ ਬੱਚੇ, 2 ਸਾਲ ਦਾ ਬੱਚਾ ਤਬਲਾ ਵਜਾ ਰਿਹਾ ਹੁੰਦਾ ਹੈ, ਤਾਂ ਉਹ ਸੰਸਕਾਰ ਤਾਂ ਉਸ ਵਿੱਚ ਪਹਿਲਾਂ ਤੋਂ ਆ ਰਹੇ ਹੁੰਦੇ ਹਨ।
ਮਿੱਟੀ ਤਾਂ ਉਹੀ ਹੈ। ਉਸੇ ਮਿੱਟੀ ਚੋਂ ਗੁਲਾਬ ਉੱਗ ਆਉਂਦਾ ਹੈ, ਉਸੇ ਮਿੱਟੀ ਚੋਂ ਗੇਂਦਾ ਵੀ ਉੱਗ ਆਉਂਦਾ ਹੈ।
ਉਹ ਉਸ ਨੂੰ ਆਪਣੇ ਮਾਪਿਆਂ ਕੋਲੋਂ ਮਿਲਿਆ ਹੈ।
ਲਹਿਰ ਹੈ। ਕੋਈ ਲਹਿਰ ਬਹੁਤ ਉੱਚੀ ਚੜ੍ਹ ਜਾਂਦੀ ਹੈ, ਕੋਈ ਲਹਿਰ ਥੋੜ੍ਹੀ ਜਿਹੀ ਚੜ੍ਹਦੀ ਹੈ। ਉਸ ਵਿੱਚ ਪਹਿਲਾਂ ਤੋਂ ਹੀ ਜੀਵ ਆਤਮਾ ਥੋੜ੍ਹੀ ਘੁਸੀ ਹੋਈ ਹੁੰਦੀ ਹੈ। ਇਹ ਤਾਂ ਇੱਕ ਸੰਜੋਗ ਹੁੰਦਾ ਹੈ।
ਅਸੀਂ ਜੋ ਹਾਸਿਲ ਕਰਨਾ ਹੈ ਹੀ ਜਨਮ ਵਿੱਚ ਹੀ ਕਰਨਾ ਹੈ।
ਬਿਲਕੁਲ। ਤੇ ਜੇ ਬੱਚਾ ਬਹੁਤ ਹੀ ਹੁਸ਼ਿਆਰ ਪੈਦਾ ਹੋਇਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਪਿਛਲੇ ਜਨਮ ਵਿੱਚ ਕੋਈ ਰਿਸ਼ੀ ਸੀ।
ਅਜਿਹਾ ਕੁਝ ਵੀ ਨਹੀਂ ਹੈ।
ਅਤੇ ਬੱਚਾ ਬਿਮਾਰੀ ਲੈ ਕੇ ਪੈਦਾ ਹੋਇਆ, ਇਸ ਦਾ ਮਤਲਬ ਇਹ ਨਹੀਂ ਕਿ ਉਹ ਪਿਛਲੇ ਜਨਮ ਦਾ ਪਾਪੀ ਸੀ। ਇਹ ਤਾਂ ਕੁਦਰਤ ਦੇ ਸੰਜੋਗ ਹਨ।